ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਸੱਜਣ ਤੁਸੀਂ ਜੁੜੇ ਹੋ, ਸਾਡੀਆਂ ਭੈਣਾਂ, ਸਾਡੇ ਵੀਰ, ਬਜ਼ੁਰਗ, ਬਹੁਤ ਸਾਰਾ ਵੱਡਾ ਪਰਿਵਾਰ ਹੈ ਆਪਣਾ Dev Nursery Jalalabad ਪੇਜ ਤੇ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ। ਕੋਸ਼ਿਸ਼ ਕਰ ਰਿਹਾ ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਦੇਣ ਦੀ ਬੂਟਿਆਂ ਬਾਰੇ। ਭਾਵੇਂ ਕਿਸੇ ਨੇ ਬੂਟੇ ਆਪਣੇ ਕੋਲ ਲਏ ਆ ਨਹੀਂ ਲਏ, ਉਹ ਮੈਟਰ ਨਹੀਂ ਹੁੰਦਾ, ਪਰ ਇੱਕ ਇਹ ਵੀ ਇੱਕ ਸੇਵਾ ਹੀ ਕਰ ਰਿਹਾ ਤੁਹਾਡੇ ਵਾਸਤੇ। ਤੇ ਸਾਡੇ ਭਾਜੀ ਹੋਰੀ ਅੱਜ ਆਏ ਆ ਜੀ ਵੜਿੰਗ ਪਿੰਡ ਮੁਕਤਸਰ ਤੋਂ, ਦਲਜੀਤ ਸਿੰਘ ਜੀ। ਤੇ ਇਹ ਕਾਫੀ ਦੇਰ ਤੋਂ ਆਪਣੇ ਨਾਲ ਜੁੜੇ ਆ। ਉਹਨਾਂ ਦੇ ਕਮੈਂਟ ਵਗੈਰਾ ਆਪਣੇ ਪੇਜ ਤੇ ਆਉਂਦੇ ਸੀਗੇ ਪਹਿਲਾਂ, ਜਦੋਂ ਆਪਾਂ ਲਾਈਵ ਵਗੈਰਾ ਕਰਦੇ ਆ। ਤੇ ਅੱਜ ਇਹ ਖੁਦ ਹੀ ਇਹਨਾਂ ਨੇ ਚਰਨ ਪਾਏ ਆ ਨਰਸਰੀ 'ਚ ਤੇ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ। ਬਾਕੀ ਇਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਹੈ। ਪੌਦੇ ਵੀ ਛੋਟੂ ਦਿਖਾ ਦੇ, ਪੌਦੇ ਵੀ ਕਾਫੀ ਸਾਰੇ ਲੈ ਚੱਲੇ ਆ ਇਸ ਟਾਈਮ, ਤਕਰੀਬਨ ਵੀਹ ਪੱਚੀ ਬੂਟੇ ਇਹਨਾਂ ਨੇ ਲਏ ਆ ਕਰ ਦੋਰੇ। ਤੇ ਇਹ ਹੁਣ ਲਾਉਣਗੇ ਤੇ ਰਿਜ਼ਲਟ ਜਿਹੜੇ ਪੁਰਾਣੇ ਜੁੜੇ ਸੱਜਣ ਤੁਹਾਨੂੰ ਪਤਾ ਹੀ ਆ ਆਪਣਾ ਰਿਜ਼ਲਟ ਕਿੱਦਾਂ ਦਾ। ਤੇ ਜਿਹੜੇ ਬੰਦਾ ਸਾਂਭ ਲੈਂਦਾ, ਫਿਰ ਜਿਹੜਾ ਆਪਣੇ ਬੂਟੇ ਦਾ ਫਰੂਟ ਆਉਂਦਾ ਬੜਾ ਬਾ ਕਮਾਲ ਆਉਂਦਾ। ਬਾਕੀ ਇਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਨੂੰ ਇੱਥੇ ਆ ਕੇ ਕਿਵੇਂ ਦੀ ਨਰਸਰੀ ਲੱਗੀ, ਕਿਵੇਂ ਦੇ ਬੂਟੇ ਲੱਗੇ, ਕਿਵੇਂ ਦੀ ਜਾਣਕਾਰੀ ਲੱਗੀ, ਸਾਰੀ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ, ਦੱਸਿਓ ਜੀ ਮਾੜਾ ਜੀ।
ਮੈਂ ਮਾਸਟਰ ਦਲਜੀਤ ਸਿੰਘ, ਪਿੰਡ ਵੜਿੰਗ। ਕਾਫੀ ਸਮੇਂ ਤੋਂ ਮੈਂ ਦੇਵ ਗ੍ਰੀਨਲੈਂਡ ਨਰਸਰੀ ਨਾਲ ਜੁੜਿਆ ਹੋਇਆ। ਜਦੋਂ ਲਾਈਵ ਹੁੰਦੇ ਆ ਇਹ ਮੈਨੂੰ ਬੜੀ ਖੁਸ਼ੀ ਹੁੰਦੀ ਆ ਵੀ ਇੰਨੀ ਜਾਣਕਾਰੀ ਮੇਰਾ ਖਿਆਲ ਹੋਰ ਕਿਸੇ ਨਰਸਰੀ ਵਾਲਾ ਕੋਈ ਨਹੀਂ ਦਿੰਦਾ ਗਾ, ਜਿੰਨੀ ਬੂਟਿਆਂ ਨੂੰ ਬੂਟਿਆਂ ਸੰਬੰਧੀ, ਉਹਨਾਂ ਦੀਆਂ ਕਿਸਮਾਂ ਸੰਬੰਧੀ ਜਾਂ ਦਵਾਈ ਸੰਬੰਧੀ ਜਾਂ ਜੋ ਵੀ ਕਿਸੇ ਕਿਸਮ ਦੀ ਬਿਮਾਰੀ ਨੂੰ ਕਿਵੇਂ ਦੂਰ ਕੀਤਾ ਜਾਂਦਾ।
ਜੀ,
ਇਹਨਾਂ 'ਚ ਵਡੱਪਣ ਇਹ ਆ ਵੀ ਬੂਟੇ ਭਾਵੇਂ ਕਿਸੇ ਵੀ ਨਰਸਰੀ 'ਚੋਂ ਲਏ ਹੋਣ, ਜੇ ਕੋਈ ਕਿਸੇ ਨੂੰ ਵੀ ਸਮੱਸਿਆ ਆਉਂਦੀ ਹੈ ਤਾਂ ਉਹਦਾ ਇਹ ਹੱਲ ਜ਼ਰੂਰ ਦੱਸਦੇ ਆ। ਤੇ ਜਿਹੜੇ ਇਹਨਾਂ ਦੀ ਕੁਆਲਿਟੀ ਆ, ਮੈਂ ਇੱਥੇ ਵੇਖ ਕੇ ਹੋਰ ਵੀ ਨਰਸਰੀਆਂ 'ਚ, ਮੁਕਤਸਰ ਵੀ ਕਾਫੀ ਨਰਸਰੀਆਂ ਦੇ ਬੂਟੇ ਲਏ ਆ ਮੈਂ, ਇੱਥੇ ਵੇਖ ਕੇ ਬੜੀ ਖੁਸ਼ੀ ਹੋਈ ਆ ਵੀ ਕੁਆਲਿਟੀ ਬੜੀ ਵਧੀਆ, ਰੇਟ ਵੀ ਜੈਨੂਅਨ ਆ ਔਰ ਨਾਲ ਗਰੰਟੀ ਵੀ ਆ ਬੂਟਿਆਂ ਦੀ, ਵੀ ਜਦੋਂ ਵੀ ਇਹ ਬੂਟੇ ਦੋ ਦੋ ਸਾਲ 'ਚ ਕੋਈ ਤਿੰਨ ਸਾਲ 'ਚ ਫਰੂਟ ਦੇਣਗੇ ਤਾਂ ਬੜੀ ਖੁਸ਼ੀ ਹੋਊਗੀ, ਸਾਨੂੰ ਵੀ ਹੋਊਗੀ, ਇਹਨਾਂ ਨੂੰ ਵੀ ਖੁਸ਼ੀ ਹੋਊਗੀ।
ਨਹੀਂ ਗੱਲ
ਤੇ ਮੈਨੂੰ ਬੜਾ ਵਧੀਆ ਲੱਗਿਆ। ਨਾਲ ਮੇਰੇ ਦਰਸ਼ਨ ਸਿੰਘ ਮੇਰੇ ਜੋ ਸਾਰਾ ਕੰਮ ਸੰਭਾਲਦੇ ਆ ਬੂਟਿਆਂ ਦਾ ਵੀ, ਗੋਡੀ ਚੋਕੀ ਕਰਦੇ ਆ, ਇਹਨਾਂ ਨੂੰ ਵੀ ਮੈਂ ਨਾਲ ਲੈ ਕੇ ਆਇਆ ਤਾਂ ਕਿ ਇਹਨਾਂ ਨੂੰ ਵੀ ਜਾਣਕਾਰੀ ਮਿਲ ਸਕੇ। ਤੇ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਕਿ ਜਦੋਂ ਵੀ ਕਿਸੇ ਨੇ ਬੂਟੇ ਭਾਵੇਂ ਘੱਟ ਗਿਣਤੀ ਦੇ ਵਿੱਚ ਲੈਣੇ ਆ, ਜ਼ਰੂਰ ਉਹ ਜਾ ਕੇ ਲਾ ਕੇ ਦੇਖੋ, ਤਾਂ ਫਿਰ ਆਪਾਂ ਨੂੰ ਦੂਜੇ ਨਰਸਰੀਆਂ ਤੇ ਇਹਨਾਂ ਨਰਸਰੀਆਂ ਦਾ ਪਤਾ ਲੱਗੇਗਾ ਵੀ ਇਹਨਾਂ 'ਚ ਕੀ ਫਰਕ ਹੈ।
ਸਹੀ ਹੈ ਜੀ।
ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਸਾਡੀ ਨਰਸਰੀ ਤੋਂ ਕੋਈ ਵੀ ਬੂਟਾ ਲੈਂਦੇ ਹੋ, ਭਾਵੇਂ ਤੁਸੀਂ ਬੂਟਾ ਸੌ ਲੈਣਾ, ਦੋ ਸੌ ਲੈਣਾ ਤੇ ਭਾਵੇਂ ਤੁਸੀਂ ਬੂਟਾ ਇੱਕ ਲੈਣਾ ਹੈ, ਬੂਟਾ ਉੱਥੋਂ ਹੀ ਮਿਲਣਾ ਹੈ। ਕਹਿਣ ਦਾ ਭਾਵ ਵੀ ਕੁਆਲਿਟੀ ਬੂਟੇ 'ਚ ਉਹੀ ਹੋਊਗੀ, ਭਾਵੇਂ ਤੁਸੀਂ ਵੱਧ ਲਾਉਣੇ ਆ ਘੱਟ ਲਾਉਣੇ ਆ। ਔਰ ਸਾਡੇ ਕੋਲ ਇੱਕੋ ਬ੍ਰਾਂਡ ਦਾ ਹੀ ਸਾਰਾ, ਇੱਦਾਂ ਨਹੀਂ ਵੀ ਕੋਈ ਉੱਥੋਂ ਚੁੱਕ ਲਿਆ ਉੱਥੋਂ ਚੁੱਕ ਲਿਆ, ਉੱਦਾਂ ਨਹੀਂ।
ਤੇ ਜੇ ਕਿਸੇ ਵੀ ਚੀਜ਼ ਦਾ ਵੜਿੰਗ ਸਾਹਿਬ ਨਾਮ ਬਣਦਾ ਨਾ ਜੀ, ਉਹਦੇ ਪਿੱਛੇ ਕੁਆਲਿਟੀ ਕੰਮ ਕਰਦੀ ਹੈ।
ਹਾਂਜੀ, ਇਹ ਤਾਂ ਹੈ।
ਹੋਰ ਕਿਸੇ ਦੀ ਜਾਇਦਾਦ ਤੋਂ, ਕਿਸੇ ਦੀ ਗੱਡੀ ਤੋਂ ਕਿਸੇ ਕੀ ਲੈਣਾ ਜੀ। ਸੋ ਉਹ ਚੀਜ਼ ਅਸੀਂ ਕਮਾ ਚੁੱਕੇ ਆ ਔਰ ਕਾਫੀ ਸਾਰੇ ਆਪਣੇ ਹੈਪੀ ਕਸਟਮਰ ਆ ਜਿਹੜੇ ਵੀਡੀਓਜ਼ ਹੁਣ ਪਾਉਣ ਲੱਗ ਗਏ ਵੀ ਸਾਡੇ ਸੇਬ ਲੱਗਿਆ ਜੀ, ਸਾਡੇ ਬਦਾਮ ਲੱਗ ਗਏ। ਉਹ ਚੀਜ਼ਾਂ ਆਪਾਂ ਜੇ ਲੋਕਾਂ ਨੂੰ ਸਹੀ ਦਿੱਤੀਆਂ, ਤੁਸੀਂ ਮੰਨ ਲਓ ਵੀਹ ਬੂਟੇ ਲੈ ਚੱਲੋ, ਤੁਹਾਨੂੰ ਰਿਜ਼ਲਟ ਮਿਲਦਾ ਤਾਂ ਤੁਸੀਂ ਆਪ ਤੁਹਾਡੇ ਰਿਸ਼ਤੇਦਾਰ ਵੀ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਉਹਨਾਂ ਤੋਂ ਆਪੇ ਪੁੱਛ ਲੈਣਾ।
ਕਈ ਵਾਰੀ ਆਪਾਂ ਬੂਟੇ ਲੈ ਜਾਂਦੇ ਹਾਂ, ਮਿਹਨਤ ਵੀ ਕਰਦੇ ਹਾਂ ਤਿੰਨ ਚਾਰ ਸਾਲ ਉਹਦੀ ਪਾਲਣ ਪੋਸ਼ਣ ਵੀ ਕਰਦੇ ਹਾਂ।
ਜੀ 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 ਜੀ
ਮੇਰੇ ਘਰੇ ਇੱਕ ਬੂਟਾ ਲੱਗਿਆ ਹੈ, ਉਹ ਤਿੰਨ ਸਾਲ ਦਾ ਹੈ, ਚੀਕੂ ਦਾ ਬੂਟਾ, ਤੇ ਇੱਕ ਪਹਿਲੇ ਸਾਲ ਉਹਨੇ ਫਲ ਦਿੱਤਾ, ਦੂਜੇ ਸਾਲ ਉਦੋਂ ਘੱਟ ਦਿੱਤਾ, ਤੇ ਇਸ ਵਾਰ ਤਾਂ ਜਮਾਂ ਹੀ ਫਲ ਲੱਗਿਆ ਹੀ ਨਹੀਂਗਾ।
ਜੀ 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 ਹੂੰ ਹੂੰ ਜੀ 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 ਜੀ
ਉਹਦੀ ਵੀ ਜਾਣਕਾਰੀ ਮੈਂ ਇਹਨਾਂ ਤੋਂ ਲਈ ਆ ਤੇ ਇਹਨਾਂ ਨੇ ਉਹਦਾ ਵੀ ਜੋ ਵੀ ਹੈਗਾ ਮੈਡੀਸਨ ਉਹਦੇ ਬਾਰੇ ਦਿੱਤੀ ਆ।
ਜੀ ਜੀ
ਉਮੀਦ ਆ ਮੈਨੂੰ ਵੀ ਉਹ ਵੀ ਰਿਜ਼ਲਟ ਚੰਗਾ ਦੇ।
ਇਹ ਵੜਿੰਗ ਸਾਹਿਬ, ਚਲੋ ਮੈਂ ਤਾਂ ਹੁਣ ਉਹਦਾ ਆਪਾਂ ਇਲਾਜ ਕਰ ਰਹੇ ਹਾਂ ਉਹਦਾ, ਪਰ ਉਹਦੇ ਪਿੱਛੇ ਕੀ ਹੈ ਵੀ ਜਿਵੇਂ ਹੁਣ ਪਿੱਛੇ ਅੰਬ ਪਏ ਆ, ਇਹ ਮਦਰ ਪਲਾਂਟ ਆਪਣੇ, ਇਹਨਾਂ ਦਾ ਆਪਾਂ ਨੂੰ ਯਕੀਨ ਹੈ।
ਹੂੰ
ਜਿਵੇਂ ਕਿਸੇ ਦੇ ਘਰ ਦੀ ਮੱਝ ਰੱਖੀ ਨਾ ਚੰਗੀ, ਪਤਾ ਵੀ ਅਠਾਰਾਂ ਵੀਹ ਲੀਟਰ ਦੁੱਧ ਦਿੰਦੀ ਹੈ, ਵੈਸੇ ਵੀ ਠੰਡੀ ਹੈ, ਛੜ ਨਹੀਂ ਮਾਰਦੀ ਹੈ ਨਾ, ਉਹਦੀਆਂ ਕੱਟੀਆਂ ਜਗ੍ਹਾ ਵਧੀਆ ਹੁੰਦੀਆਂ।
ਬਿਲਕੁਲ।
ਪਰ ਜਿਹੜੇ ਆਮ ਲੋਕ ਬੈਠੇ ਆ ਬੂਟੇ ਲੈ ਕੇ, ਉਹ ਇਹ ਚੀਜ਼ਾਂ ਨਹੀਂ ਵੇਖਦੇ, ਉਹਨਾਂ ਸਿਰਫ ਪੈਸੇ ਨਾਲ ਮਤਲਬ ਹੈ। ਇਹ ਹੁਣ ਜਿਹੜਾ ਜਿੰਨੇ ਆ ਪਏ ਅਸੀਂ ਵੇਚਣੇ ਨਹੀਂ ਗਏ, ਇਹ ਸਾਡੇ ਸਾਰੇ ਮਦਰ ਪਲਾਂਟ ਹੈ ਜਿਨ੍ਹਾਂ ਨੂੰ ਫਰੂਟ ਆ ਚੁੱਕਿਆ ਹੈ, ਬਹੁਤ ਵਧੀਆ ਆਇਆ ਹੈ। ਉਹਨਾਂ ਦੇ ਵਿੱਚੋਂ ਹਜ਼ਾਰਾਂ ਬੂਟਿਆਂ ਦੇ ਵਿੱਚੋਂ ਕੋਈ ਵੀ ਬੂਟੇ ਆ ਜਿਹੜੇ ਤਿਆਰ ਹੁੰਦੇ ਆ, ਉਹਨਾਂ ਦੇ ਵਿੱਚੋਂ ਮਦਰ ਪਲਾਂਟ ਜਿੱਥੋਂ ਬੂਟੇ ਤਿਆਰ ਕੀਤੇ ਜਾਂਦੇ ਆ, ਤੇ ਜਿਹੜਾ ਜਿਹਨੂੰ ਕੋਈ ਰੋਗ ਨਹੀਂ ਕਿਸੇ ਬੂਟੇ ਨੂੰ, ਉਹਦਾ ਫਰੂਟ ਦਾ ਸਾਈਜ਼ ਕਿਵੇਂ ਦਾ, ਖਾਣ ਚ ਕਿੱਦਾਂ ਦਾ, ਉਹ ਚੀਜ਼ਾਂ ਵੇਖ ਕੇ ਬੂਟਾ ਤਿਆਰ ਕੀਤਾ ਜਾਂਦਾ। ਤਾਂ ਕਰਕੇ ਲੋਕ ਆਪਣੇ ਕੋਲ ਆਉਂਦੇ ਆ। ਬਾਕੀ ਬਹੁਤ ਮਨ ਨੂੰ ਖੁਸ਼ੀ ਹੋਈ ਅੱਜ। ਵੈਸੇ ਵੀਹ ਕੁ ਦਿਨਾਂ ਬਾਅਦ ਮੈਂ ਨਰਸਰੀ ਆ ਕੇ ਬੈਠਾ, ਕਿਉਂਕਿ ਥੋੜਾ ਜਿਹਾ ਸਰੀਰ ਨਹੀਂ ਸੈੱਟ ਸੀਗਾ, ਤੇ ਚਲੋ ਤੁਸੀਂ ਆਏ ਹੋ, ਕੁਦਰਤੀ ਆਪਣਾ ਮੇਲ ਹੋ ਗਿਆ।
ਹੂੰ ਚਲੋ ਬਹੁਤ ਵਧੀਆ ਹੋਇਆ ਜੀ।
ਮੇਲ ਹੋ ਗਿਆ, ਸਹੀ ਹੈ।
ਨਹੀਂ ਤਾਂ ਮੇਰੇ ਖਿਆਲ ਨਾਲ ਤਾਂ ਤੁਹਾਨੂੰ ਫਿਰ ਇਹ ਜਿਹੜੇ ਆਪਣੇ ਇੱਥੇ ਹੈਗੇ ਇਹ ਮੁੰਡੇ ਆ, ਇਹਨਾਂ ਤਾਂ ਫਿਰ ਇਹਨਾਂ ਤੁਹਾਨੂੰ ਬੂਟੇ ਦੇ ਸਕਦੇ ਆ,
ਹਾਂ
ਹੂੰ
ਪਰ ਉਹ ਪ੍ਰੋਪਰ ਜਾਣਕਾਰੀ ਨਹੀਂ ਸੀਗੀ ਮਿਲਣੀ।
ਹਾਂ
ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਤੁਸੀਂ ਪੈਸੇ ਲਾ ਕੇ ਚੱਲੇ ਹੋ, ਘੱਟ ਲਾਇਆ, ਵੱਧ ਲਾਇਆ, ਜਿੰਨੇ ਵੀ ਲਾਇਆ, ਪਰ ਵੇਖੋ ਆਪਣਾ ਦਸਾਂ ਨੌਆਂ ਦੀ ਕਿਰਤ ਕਮਾਈ ਦਾ ਪੈਸਾ ਨਾ ਜੀ।
ਹੂੰ, ਬਿਲਕੁਲ।
ਇਹ ਤਾਂ ਹੈ।
ਹਾਂ, ਤੇ ਜੇ ਤੁਹਾਨੂੰ ਪ੍ਰੋਪਰ ਜਾਣਕਾਰੀ ਨਾ ਮਿਲਦੀ, ਤੁਸੀਂ ਥੋੜਾ ਜਿਹਾ ਨਿਰਾਸ਼ ਹੋ ਕੇ ਜਾਂਦੇ, ਪਰ
ਹਾਂ
ਨਹੀਂ ਨਹੀਂ, ਬਹੁਤ ਧੰਨਵਾਦ ਜੀ,
ਮੈਨੂੰ ਲੱਗਦਾ ਨਹੀਂ ਹੁਣ।
ਹਾਂ, ਨਹੀਂ ਨਹੀਂ, ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਕਿਉਂਕਿ ਤੁਹਾਨੂੰ ਦੋ ਤਿੰਨ ਘੰਟੇ ਹੋ ਗਏ ਆਇਆਂ ਨੂੰ, ਤੇ ਮੇਰਾ ਵੀ ਜਦੋਂ ਤੱਕ ਮੈਨੂੰ ਸੰਤੁਸ਼ਟੀ ਨਹੀਂ ਹੁੰਦੀ, ਮੈਂ ਬੰਦੇ ਨੂੰ ਉਹਨੂੰ ਇੱਥੋਂ ਹਿੱਲਣ ਨਹੀਂ ਦਿੰਦਾ,
ਹਾਂ, ਚਲੋ ਜਾਣ। ਹਾਂ।
ਹੂੰ
ਵੀ ਪੂਰੀ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਕੇ ਤੋਰ ਰਿਹਾ। ਤੇ ਇਹਨਾਂ ਦਾ ਇਹ ਤੁਸੀਂ ਇਹ ਸਮਝੋ ਵੀ ਬੱਚੇ ਨੇ ਜਨਮ ਲਿਆ ਅੱਜ ਆਪਣੇ ਘਰ 'ਚ, ਇਹ ਇਦਾਂ ਪਾਲਣੇ ਪੈਣੇ ਆ।
ਹਾਂ,
ਬਾਕੀ ਗਰੰਟੀ ਸਾਡੀ ਹੈ ਜਦੋਂ ਫਰੂਟ ਆਊਗਾ।
ਚਲੋ ਮੌਕੇ ਮੌਕੇ ਤੇ।
ਬਾਕੀ ਸਾਨੂੰ ਇਹ ਖੁਸ਼ੀ ਹੈ ਵੀ ਤੁਸੀਂ ਜਾਣਕਾਰੀ ਜਿਹੜੀ ਦਿੱਤੀ ਸਾਨੂੰ, ਮੇਲ ਚੰਗਾ ਹੋ ਗਿਆ, ਚਲੋ ਇੰਨੇ ਨਾਲ ਬਹੁਤ ਵਧੀਆ ਹੈ, ਸਾਨੂੰ ਵੀ ਮਨ ਨੂੰ ਤਸੱਲੀ ਆ ਗਈ।
ਜੀ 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 ਹਾਂਜੀ ਹਾਂਜੀ। ਤੇ ਹੁਣ ਵੀਡੀਓ ਆਪਣੀ ਲੰਬੀ ਹੋ ਰਹੀ ਹੈ, ਤੇ ਕਿਉਂਕਿ ਲੰਬੀਆਂ ਵੀਡੀਓ ਫਿਰ ਲੋਕ ਕਹਿੰਦੇ ਆ ਵੀ ਤੁਸੀਂ ਇੱਕ ਵਾਰੀ ਮਤਲਬ ਕਿ ਲੱਗ ਪੈਂਦੇ ਤੇ ਫਿਰ ਦਸ ਦਸ ਮਿੰਟ ਦੀ ਵੀਡੀਓ ਕਰ
ਹਾਂ
ਨਹੀਂ,
ਦਿੰਦੇ ਹੋ,
ਹਾਂ।
ਠੀਕ ਹੈ।
ਪਰ ਆਪਣੀ ਜਾਣਕਾਰੀ ਭਰਪੂਰ ਵੀਡੀਓ ਹੁੰਦੀ ਹੈ। ਤੇ ਮੈਂ ਇਹਨਾਂ ਦੀ ਵੀਡੀਓ ਤਾਂ ਪਾ ਰਿਹਾ ਵੀ ਚਲੋ ਇਹ ਆਏ ਆ, ਇਹਨਾਂ ਜਿਹੜੇ ਦੂਰੋਂ ਚੱਲ ਕੇ ਆਏ ਆ, ਤਾਂ ਇਹਨਾਂ ਨੂੰ ਲੱਗੇ ਵੀ ਉਸ ਏਰੀਏ ਦੇ ਵਿੱਚ ਆਪਣੇ ਕਾਫੀ ਬੂਟੇ ਗਏ ਆ। ਕੱਲ ਵੀ ਰੁਪਾਣੇ ਤੋਂ ਉਹ ਆਪਣੇ ਖੋਸਾ ਜੀ ਲੈ ਕੇ ਗਏ ਬੂਟੇ ਕਾਫੀ, ਤੇ ਇਸ ਚੀਜ਼ ਨਾਲ ਇੱਕ ਮੋਟੀਵੇਸ਼ਨ ਮਿਲਦਾ ਹੈ ਜੀ, ਲਿੰਕ ਬਣਦਾ ਹੈ।
ਲਿੰਕ ਬਣਦਾ ਜੀ।
ਔਰ ਆਪਣੀ ਨਰਸਰੀ ਦਾ ਜਿਹੜਾ ਐਡਰੈਸ ਹੈ, ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ ਆਪਣੀ ਨਰਸਰੀ ਹੈ। ਤੁਸੀਂ ਕਿਸੇ ਵੀ ਟਾਈਮ ਆਓ, ਔਨ ਰੋਡ ਨਰਸਰੀ ਹੈ, ਤੁਸੀਂ ਆਓ, ਤੁਹਾਨੂੰ ਹਰੇਕ ਬੂਟੇ 'ਚ ਕੁਆਲਿਟੀ ਮਿਲੂਗੀ। ਤੁਸੀਂ ਸਜਾਵਟੀ ਬੂਟੇ ਲਾਉਣੇ ਆ, ਕੋਠੀ ਪਾਈ ਹੈ ਜਾਂ ਕਿਵੇਂ ਘਰ 'ਚ ਪਾਰਕ ਸਜਾਉਣਾ, ਉਹ ਵੀ ਸਾਡੇ ਕੋਲ ਆਪਣੇ ਕੋਲ ਸਾਰਾ ਗਮਲਿਆਂ ਤੱਕ ਹਰੇਕ ਚੀਜ਼ ਮਿਲਦੀ ਹੈ। ਤੇ ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਤੇ ਮਿਲਦੇ ਆ ਨਵੀਂ ਅਪਡੇਟ ਦੇ ਨਾਲ। ਤੁਸੀਂ ਜੁੜੇ ਰਹੋ Dev Nursery Jalalabad ਪੇਜ ਦੇ ਨਾਲ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ।